Trilochan Singh ਨੇ ਉਹਦਾ ਜਿਹੜਾ ਕੁਫਰ ਤੋੜਿਆ ਹੈ, ਉਸਨੇ ਸਾਫ਼ ਕਹਿਤਾ ਹੈ ਸਰਕਾਰ ਨੂੰ ਵੀ ਤੁਸੀਂ ਸ਼੍ਰੋਮਣੀ gurudwara ਪ੍ਰਬੰਧਕ ਕਮੇਟੀ ਤੋੜ ਕੇ ਤੇ ਅੰਮ੍ਰਿਤਸਰ ਦੇ ਡੀਸੀ ਨੂੰ ਕਹੋ ਉਹਦਾ ਬੋਰਡ ਬਣਾ ਦਿਓ।
ਕਿ ਜਦੋਂ ਟਰਮ ਖਤਮ ਹੋਈ SGPC ਦੀ ਪਹਿਲੀ, legally Deputy Commissioner Amritsar can take over. DC Amritsar ਹੀ ਹੈ ਜਿਹੜਾ ਐਡਮਿਨਿਸਟ੍ਰੇਟਰ ਬਣ ਸਕਦਾ ਹੈ, ਲੇਕਿਨ ਉਹ ਕਿਉਂ ਨਹੀਂ ਬਣਦਾ? ਕਿ ਸਿੱਖ ਕਹਿਣਗੇ ਜੀ ਗਵਰਨਮੈਂਟ ਦੀ ਇੰਟਰਫੀਰੈਂਸ। Delhi gurudwara ਕਮੇਟੀ ਇੱਕ ਵਾਰੀ ਸਰਕਾਰ ਨੇ ਤੋੜੀ ਸੀ 1968 ਵਿੱਚ, ਤੇ ਇੱਕ ਬੋਰਡ ਬਣਾਤਾ, 2 ਸਾਲ ਬੋਰਡ ਚੱਲਦਾ ਰਿਹਾ। ਸੋ ਮੇਰੀ ਇਹ ਬੇਨਤੀ ਹੈ ਕਿ ਜੋ ਹੱਲ ਹੁਣ ਹੈ, ਉਹਦਾ ਹੋਰ ਕੋਈ ਰਸਤਾ ਨਹੀਂ।
ਹੁਣ ਤ੍ਰਿਲੋਚਨ ਸਿੰਘ ਹੱਦਾਂ ਪਾਰ ਕਰ ਗਿਆ। ਉਸਨੇ ਦੱਸਤਾ ਸਰਕਾਰ ਦੀ ਮਨਸ਼ਾ ਵੀ ਅਸੀਂ ਹਰਿਆਣਾ ਤੱਕ ਪਹੁੰਚ ਗਏ ਹਾਂ, ਹੁਣ ਰਹਿ ਗਈ ਸ਼੍ਰੋਮਣੀ ਕਮੇਟੀ, ਇਸ ਨੂੰ ਅਸੀਂ ਬੋਰਡ ਬਣਾ ਕੇ ਟੇਕ ਓਵਰ ਕਰਕੇ ਤੇ ਜਿਹੜਾ ਹਿੰਦੂਇਜ਼ਮ ਦੀ ਗੱਲ ਕਰ ਰਹੀ ਹੈ ਸਰਕਾਰ, ਉਸ ਨੂੰ ਸ਼੍ਰੋਮਣੀ ਕਮੇਟੀ ਤੇ ਲਾਗੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਮੈਨੂੰ ਅਮਰੀਕਾ ਤੋਂ ਸਵੇਰੇ ਸਵੇਰੇ ਟੈਲੀਫੋਨ ਆ ਗਈ ਸੀ ਵੀ ਸਰਨਾ ਸਾਹਿਬ, ਬੜੀ ਮਾੜੀ ਗੱਲ ਹੋਈ ਹੈ, ਜਿਹੜਾ ਪੰਜਾਬ ਟੀਮ ਟੈਲੀਵਿਜ਼ਨ ਵਾਲਾ ਹੈਗਾ ਰੰਧਾਵਾ, ਉਸਨੇ ਕੱਲ੍ਹ ਤਰਲੋਚਨ ਸਿੰਘ ਸਾਬਕਾ MP ਦੇ ਬਾਈਟ ਪਾਈ ਹੈ, ਜਿਵੇਂ ਹਰ ਸਾਲ ਕਰਦਾ ਹੈ, ਤਾਂ ਇਸ ਸਾਲ ਜਗਤਾਰ ਸਿੰਘ ਤੇ ਹੋਰ ਸੱਜਣ ਬੈਠੇ। ਮੈਂ ਸਾਰੀ ਤੇ ਤੁਹਾਨੂੰ ਨਹੀਂ ਗੱਲ ਕਰ ਸਕਦਾ, ਪਰ ਇਹ ਗੱਲ ਕਰ ਸਕਦਾ ਕਿ ਤਰਲੋਚਨ ਸਿੰਘ ਨੇ ਉਹਦਾ ਜਿਹੜਾ ਕੁਫਰ ਤੋੜਿਆ ਹੈ, ਉਸਨੇ ਸਾਫ਼ ਕਹਿਤਾ ਹੈ ਸਰਕਾਰ ਨੂੰ ਵੀ ਤੁਸੀਂ ਸ਼੍ਰੋਮਣੀ gurudwara ਪ੍ਰਬੰਧਕ ਕਮੇਟੀ ਤੋੜ ਕੇ ਤੇ ਅੰਮ੍ਰਿਤਸਰ ਦੇ ਡੀਸੀ ਨੂੰ ਕਹੋ ਉਹਦਾ ਬੋਰਡ ਬਣਾ ਦਿਓ। ਇਹ ਜਿਹੜੀ ਬਿੱਲੀ ਹੈਗੀ ਥੈਲੇ ਤੋਂ ਬਾਹਰ ਆ ਗਈ। ਹਿੰਦੁਸਤਾਨ ਦੇ ਬਾਕੀ ਸੂਬਿਆਂ ਤੋਂ ਹਜ਼ੂਰ ਸਾਹਿਬ, ਪਟਨਾ ਸਾਹਿਬ ਔਰ ਈਵਨ Delhi ਵੀ, Delhi ਦੇ ਵਿੱਚ ਰਾਤੀ 12 ਵਜੇ ਪੁਲਿਸ ਵਾੜ ਕੇ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ ਤੇ ਇਲੈਕਸ਼ਨ ਕਰਾਈ ਗਈ ਤੇ ਮੁੜ ਕੇ ਦੁਬਾਰਾ ਇਲੈਕਸ਼ਨ ਕਰਾਉਣ ਦਾ ਨਾਂ ਨਹੀਂ ਲੈ ਰਿਹਾ। ਬੰਦੇ ਰੋਜ਼ ਤੋੜਦੇ ਪਏ ਨੇ, ਕਿਸੇ ਨੂੰ 40 ਲੱਖ, ਕਿਸੇ ਨੂੰ ਧੀ ਨੂੰ ਨੌਕਰੀ, ਨੂੰਹ ਨੂੰ ਨੌਕਰੀ, ਕਾਰਾਂ ਦੇ ਰਹੇ ਨੇ। ਇਹ ਸਾਰਾ ਕੁਝ ਸਰਕਾਰ ਦੀ ਦਖਲਅੰਦਾਜ਼ੀ ਨਾਲ ਹੋਇਆ। ਹੁਣ ਤਰਲੋਚਨ ਸਿੰਘ ਹੱਦਾਂ ਪਾਰ ਕਰ ਗਿਆ। ਉਸਨੇ ਦੱਸਤਾ ਸਰਕਾਰ ਦੀ ਮਨਸ਼ਾ ਵੀ ਅਸੀਂ ਹਰਿਆਣਾ ਤੱਕ ਪਹੁੰਚ ਗਏ ਹਾਂ, ਹੁਣ ਰਹਿ ਗਈ ਸ਼੍ਰੋਮਣੀ ਕਮੇਟੀ, ਇਸ ਨੂੰ ਅਸੀਂ ਬੋਰਡ ਬਣਾ ਕੇ ਟੇਕ ਓਵਰ ਕਰਕੇ ਤੇ ਜਿਹੜਾ ਹਿੰਦੂਇਜ਼ਮ ਦੀ ਗੱਲ ਕਰ ਰਹੀ ਹੈ ਸਰਕਾਰ, ਉਸ ਨੂੰ ਸ਼੍ਰੋਮਣੀ ਕਮੇਟੀ ਤੇ ਲਾਗੂ ਕਰ। ਮੈਂ ਜਿਹੜੀਆਂ ਧਿਰਾਂ ਅੱਜ ਉਹਨਾਂ ਨੇ ਕੱਲ੍ਹ ਆਪਣਾ ਹਸ਼ਰ ਦੇਖ ਲਿਆ, ਜਿੱਥੇ ਉਹਨਾਂ ਨੂੰ ਉਮੀਦ ਸੀ 10-15 ਹਜ਼ਾਰ ਬੰਦੇ ਦਾ ਇਕੱਠ ਹੋਏਗਾ, 20,000 ਦਾ ਇਕੱਠ ਹੋਏਗਾ, ਉੱਥੇ ਇਕੱਠ ਰਹਿ ਗਿਆ ਉਂਗਲਾਂ ਤੇ ਗਿਣਨ ਵਾਲਿਆਂ ਦਾ। ਸਿੱਖ ਕੌਮ ਆਪਣੇ ਗੁਰਦੁਆਰਿਆਂ ਦਾ ਪ੍ਰਬੰਧ ਸੈਂਕੜੇ ਸਿੰਘਾਂ ਦੀ, ਹਜ਼ਾਰਾਂ ਸਿੰਘਾਂ ਦੀ ਕੁਰਬਾਨੀ ਦੇ ਨਾਲ ਬਣਿਆ। ਹਾਲੇ ਸਾਨੂੰ ਨਨਕਾਣਾ ਸਾਹਿਬ ਦਾ ਸਾਕਾ ਭੁੱਲਿਆ ਨਹੀਂ, ਤਰਨਤਾਰਨ ਦਾ ਸਾਕਾ ਭੁੱਲਿਆ ਨਹੀਂ, ਬਾਕੀ ਸਾਕੇ ਭੁੱਲੇ ਨਹੀਂ। ਉਹ ਸਾਡੀਆਂ ਨਸਾਂ ਵਿੱਚ ਵੜੇ ਹੋਏ, ਸਾਡੇ ਦਿਮਾਗ ਦੀਆਂ ਇੱਕ ਨਸ ਵਿੱਚ ਸਾਡੇ 'ਚ ਸਮਾਏ ਹੋਏ। ਇਹ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ, ਇਹ ਜਿਹੀਆਂ ਭੱਜਾਂ ਪੁਰਸ਼ਾਂ ਨੂੰ ਆਪਣੇ ਸਲਾਹਕਾਰ ਬਣਾਉਣੇ ਬੰਦ ਕਰ ਦਿਓ, ਵਰਨਾ ਜਿਹੜੀ ਕੰਨਿਆ ਜੰਗੀ ਇਹਨਾਂ ਨੂੰ ਆਪਣੀ ਉਮਰ ਦੇ ਆਖਰੀ ਪੜਾਅ 'ਚ ਸੁੱਝ ਰਹੀ ਹੈ, ਇਹਨਾਂ ਨੇ ਆਪਣਾ ਸਾਰਾ ਜੀਵਨ, ਸਾਰੀ ਸਿਆਣਪ ਖੂਹ 'ਚ ਪਾ ਕੇ ਰੱਖ ਦਿੱਤੀ ਹੈ। ਔਰ ਸਭ ਤੋਂ ਵੱਧ ਜਦ ਇਹ ਜਾਣਾ ਤਾਂ ਹੈ, ਕਿਸੇ ਰੁਕਣਾ ਤਾਂ ਹੈ ਨਹੀਂ, ਉਹਦਾ ਭੋਗ ਵੀ ਪਾਉਣਾ। ਜੋ ਇਸਦੇ ਭੋਗ ਦੇ ਉੱਤੇ ਹਾਲ ਹੋਏਗਾ ਇਹਦਾ, ਇਹਦੇ ਜੀਣ ਵਾਲੇ ਰਿਸ਼ਤੇਦਾਰ ਕਹਿਣਗੇ ਵੀ ਕਿਹੜੇ ਵਕਤ ਇਸਨੇ ਬਿਆਨ ਦਿੱਤਾ ਹੈ। ਮੈਂ ਖਾਲੀ ਇਸ ਨੂੰ ਨਹੀਂ, ਪੰਜਾਬ ਟੈਲੀਵਿਜ਼ਨ ਵਾਲੇ ਰੰਧਾਵੇ ਨੂੰ ਕਹਿਣਾ ਚਾਹੁੰਦਾ ਕਿ ਅੱਜ ਤੋਂ ਬਾਅਦ ਅਗਰ ਇਹ ਜਿਹੇ ਬੰਦਿਆਂ ਦੇ ਤੁਸੀਂ ਆਪਣੇ ਟੈਲੀਵਿਜ਼ਨ ਤੇ ਲਿਆ ਕੇ ਇਹ ਜਿਹੀਆਂ ਰਾਇਆਂ ਦਿੱਤੀਆਂ, ਤਾਂ ਅਸੀਂ ਵੀ ਕਾਲ ਕਰਾਂਗੇ ਕਿ ਪੰਜਾਬ ਟੈਲੀਵਿਜ਼ਨ ਵੇਖਣਾ ਬੰਦ ਕਰ ਦਿਓ ਔਰ ਰੰਧਾਵੇ ਦਾ ਟੋਟਲ ਬਾਈਕਾਟ ਕਰੋ। ਬਹੁਤ ਹੋ ਗਿਆ ਰੰਧਾਵਾ ਸਾਹਿਬ, ਤੁਸੀਂ ਆਪਣੀ ਬਹੁਤੀ ਹੁਸ਼ਿਆਰੀ ਤੇ ਚਲਾਕੀ ਨਾਲ ਗੌਰਵ ਪੱਖੀ ਬੰਦਿਆਂ ਨੂੰ ਬੁਲਾ ਕੇ ਇਹ ਜਿਹੀਆਂ ਗੱਲਾਂ ਦੇਣ ਦੀ ਲੋੜ ਨਹੀਂ। ਸ਼੍ਰੋਮਣੀ ਕਮੇਟੀ ਹਿੰਦੁਸਤਾਨ ਦੇ ਸਿੱਖਾਂ ਦਾ, ਦੁਨੀਆ ਦੇ ਸਿੱਖਾਂ ਦਾ ਦਿਲ ਹੈਗਾ ਸ਼੍ਰੋਮਣੀ gurudwara ਪ੍ਰਬੰਧਕ ਕਮੇਟੀ। ਇਹ ਜਿਹੀਆਂ ਗੱਲਾਂ ਅਗਰ ਆਪਣੇ ਟੈਲੀਵਿਜ਼ਨ ਤੇ ਕਰੋਗੇ ਤਾਂ ਇਹ ਵੇਖ ਲਓ ਕਿ ਇਹਦੇ ਤੁਹਾਨੂੰ ਖਮਿਆਜ਼ੇ ਭੁਗਤਣੇ ਪੈਣਗੇ। ਮੈਂ ਸਾਰੀਆਂ ਜਥੇਬੰਦੀਆਂ ਨੂੰ, ਸੰਤਾਂ ਮਹਾਂਪੁਰਖਾਂ ਵਾਲਿਆਂ ਨੂੰ, ਨਿਹੰਗ ਸਿੰਘਾਂ ਨੂੰ, ਦਮਦਮੀ ਟਕਸਾਲ ਵਾਲਿਆਂ ਨੂੰ, ਅਸਲੀ ਵਾਲਿਆਂ ਨੂੰ, ਨਕਲੀ ਵਾਲਿਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦੀ ਜਿਹੜੀ ਦੁਸ਼ਟ ਚਾਲ ਹੈ, ਇਸ ਤੋਂ ਬਚੋ ਔਰ ਬਚੋ ਤੇ ਕੌਮ ਨੂੰ ਬਚਾਓ ਤੇ ਆਪਣੇ ਗੁਰਦੁਆਰੇ ਬਚਾਓ। ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰਨ ਵਾਲਿਆਂ ਨੂੰ ਅਸੀਂ ਇਹ ਗੱਲ ਕਹਿ ਸਕਦੇ ਹਾਂ, ਬਾਜ਼ ਆ ਜਾਓ, ਵਰਨਾ ਜੋ ਤੁਹਾਡਾ ਅਸਰ ਹੋਏਗਾ ਉਹ ਦੁਨੀਆ ਵੇਖੇਗੀ, ਤੁਹਾਡੀ ਔਲਾਦ ਵੇਖੇਗੀ। ਮੇਰੇ ਵਲਵਲੇ ਤੇ ਬਹੁਤ ਹਨ, ਕਿਧਰੇ ਵਾਧੀ ਘਾਟੀ ਗੱਲ ਨਾ ਨਿਕਲ ਜਾਏ। ਮੈਂ ਕੌਮ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਅੱਜ ਸਾਰੇ ਸਿੱਖ ਤਿਆਰ ਹੋਈਏ, ਆਪੇ ਨਿਬੜ ਲਾਂਗੇ ਜਿਹਨਾਂ ਆਪਸ ਵਿੱਚ ਕਿਸੇ ਨੇ ਨਿਬੜਨਾ ਹੈ, ਪਰ ਕੌਮ ਦੀ ਸਾਰੀ ਤਾਕਤ ਇਕੱਠੀ ਕਰਕੇ ਇਹਨਾਂ ਦੀਆਂ ਸੋਚਾਂ ਨੂੰ ਲਤਾੜ ਕੇ ਰੱਖ ਦਿਓ, ਮਿੱਟੀ 'ਚ ਮੇਲ ਕੇ ਰੱਖ ਦਿਓ।